ਇਮੋਸ਼ਨਲ ਵੀ ਹੋ ਫਾਦਰ ਸਾਹਿਬ ਨੂੰ ਲੈ ਕੇ? ਜੇ ਅੱਜ ਹੁੰਦੇ ਤਾਂ ਬਹੁਤ ਖੁਸ਼ ਹੋਣਾ ਸੀ ਉਹਨਾਂ ਨੇ।
ਉਹ ਹੁੰਦੇ ਬਹੁਤ ਜ਼ਿਆਦਾ ਖੁਸ਼ ਹੁੰਦੇ, ਬਹੁਤ। ਅਜੇ ਮੈਂ ਚੰਡੀਗੜ੍ਹ ਹੀ ਪਹੁੰਚਿਆ ਸੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਾਲ ਆਉਂਦੀ ਹੈ ਕਿ ਮੁੰਡੀਆਂ ਸਾਹਿਬ, ਤੁਹਾਡੀ ਇਮਾਨਦਾਰੀ ਨੂੰ ਦੇਖਦੇ ਹੋਏ, ਪਾਰਟੀ ਪ੍ਰਤੀ ਵਫਾਦਾਰੀ ਨੂੰ ਦੇਖਦੇ ਹੋਏ ਤੁਹਾਨੂੰ ਅਸੀਂ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹਾਂ। ਤੁਹਾਨੂੰ ਤਾਂ ਕਰਕੇ ਦਿੱਲੀ ਬੁਲਾਇਆ ਗਿਆ, ਤੇ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਿਰਫ thank you ਤੋਂ ਸਿਵਾਏ ਕੋਈ ਵਰਡ ਹੀ ਨਹੀਂ ਸੀ। ਤੇ ਇੱਕ ਬਹੁਤ ਵੱਡੀ ਪਰਮਾਤਮਾ ਦੀ ਕਿਰਪਾ ਜਦੋਂ ਹੋਵੇ ਤੇ ਉਦੋਂ ਕਹਿੰਦੇ ਸੁੱਧ ਬੁੱਧ ਭੁੱਲ ਜਾਂਦੀ ਹੈ, ਤੇ ਉਸ ਟਾਈਮ ਤੇ ਸਿਰਫ ਵਾਹਿਗੁਰੂ ਵਾਹਿਗੁਰੂ ਨਿਕਲ ਰਿਹਾ ਸੀ ਤੇ ਮਾਨ ਸਾਹਿਬ ਦਾ ਧੰਨਵਾਦ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਹੀ ਨਿਕਲ ਰਿਹਾ ਸੀ। ਮੈਂ ਲੋਕਾਂ ਨਾਲ ਵੀ ਵਾਅਦਾ ਕਰਦਾ, ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨਾਲ ਵੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਕਰੂੰਗਾ। ਇਹੀ ਮੇਰਾ ਮੇਨ ਮੁੱਖ ਮਕਸਦ ਹੈ।
ਪੰਜਾਬ ਕੈਬਨਿਟ ਦੇ ਵਿੱਚ ਫੇਰ ਬਦਲ ਹੋਇਆ ਹੈ, ਨਵੇਂ ਚਿਹਰਿਆਂ ਨੂੰ ਵੀ ਥਾਂ ਦਿੱਤੀ ਗਈ ਹੈ। Hardeep Singh Mundian ਸਾਡੇ ਨਾਲ ਨੇ, ਤਿੰਨ ਅਹਿਮ ਡਿਪਾਰਟਮੈਂਟ ਇਹਨਾਂ ਨੂੰ ਦਿੱਤੇ ਗਏ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਮਾਨ ਕੈਬਨਿਟ ਦੇ ਨਵੇਂ ਮੰਤਰੀ ਨੇ। ਮੁੰਡੀਆਂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਤੁਹਾਨੂੰ।
Thank you ਜੀ, ਬਹੁਤ ਬਹੁਤ ਧੰਨਵਾਦ।
ਤੇ ਸਭ ਤੋਂ ਪਹਿਲਾਂ ਮੈਂ ਇਹੋ ਜਾਣਨਾ ਚਾਹੁੰਦਾ ਕਿ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਸੀਂ ਮੰਤਰੀ ਬਣਨ ਜਾ ਰਹੇ ਹੋ? ਕਿਉਂਕਿ ਅਕਸਰ ਵਿਧਾਨ ਸਭਾ ਵੀ ਮੁਲਾਕਾਤ ਹੁੰਦੀ ਰਹਿੰਦੀ ਹੈ, ਤੁਸੀਂ ਹਰ ਵਾਰ ਇਹੋ ਜ਼ਿਕਰ ਕਰਦੇ ਹੋ ਕਿ ਆਮ ਘਰ ਦੇ ਮੁੰਡਿਆਂ ਨੂੰ ਇਸ ਵਾਰ ਜਿਤਾਇਆ, ਪਰ ਆਮ ਘਰ ਦੇ ਮੁੰਡੇ ਨੂੰ ਕਦੋਂ ਪਤਾ ਲੱਗਿਆ ਕਿ ਮੰਤਰੀ ਬਣਨ ਜਾ ਰਹੇ ਹੋ?
ਦੇਖੋ, ਮੈਂ ਧੰਨਵਾਦ ਕਰਦਾ ਪਰਮਾਤਮਾ ਦਾ, ਸਤਿਗੁਰੂ ਦਾ। ਮੈਂ ਹਲਕੇ ਦੇ ਵਿੱਚ ਸੇਵਾ ਕਰ ਰਿਹਾ ਸੀ ਤੇ ਮੈਨੂੰ ਦਿੱਲੀ ਤੋਂ ਕਾਲ ਆਉਂਦੀ ਹੈ ਸਾਡੇ ਪਾਰਟੀ ਸੁਪਰੀਮੋ ਵੱਲੋਂ, ਸਾਡੇ ਉੱਥੇ ਸਤਿਕਾਰਯੋਗ ਪਾਰਟੀ ਦੇ OSD ਸਾਹਿਬ ਵੱਲੋਂ ਕਿ ਭਾਜੀ ਤੁਹਾਨੂੰ ਦਿੱਲੀ ਬੁਲਾਇਆ। ਮੈਂ ਕਿਹਾ ਠੀਕ ਹੈ ਜੀ। ਮੈਂ ਤੇ ਘਰੋਂ ਚੱਲ ਪਿਆ। ਅਜੇ ਮੈਂ ਚੰਡੀਗੜ੍ਹ ਹੀ ਪਹੁੰਚਿਆ ਸੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਾਲ ਆਉਂਦੀ ਹੈ ਕਿ ਮੁੰਡੀਆਂ ਸਾਹਿਬ, ਤੁਹਾਡੀ ਇਮਾਨਦਾਰੀ ਨੂੰ ਦੇਖਦੇ ਹੋਏ, ਪਾਰਟੀ ਪ੍ਰਤੀ ਵਫਾਦਾਰੀ ਨੂੰ ਦੇਖਦੇ ਹੋਏ ਤੁਹਾਨੂੰ ਅਸੀਂ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹਾਂ। ਤੁਹਾਨੂੰ ਤਾਂ ਕਰਕੇ ਦਿੱਲੀ ਬੁਲਾਇਆ ਗਿਆ, ਤੇ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਿਰਫ thank you ਤੋਂ ਸਿਵਾਏ ਕੋਈ ਵਰਡ ਹੀ ਨਹੀਂ ਸੀ, ਕਿਉਂਕਿ ਮੈਨੂੰ ਤੇ ਬਹੁਤ ਵੱਡਾ ਇੱਕ ਝਟਕਾ ਤੇ ਇੱਕ ਬਹੁਤ ਵੱਡੀ ਪਰਮਾਤਮਾ ਦੀ ਕਿਰਪਾ ਜਦੋਂ ਹੋਵੇ ਤੇ ਉਦੋਂ ਕਹਿੰਦੇ ਸੁੱਧ ਬੁੱਧ ਭੁੱਲ ਜਾਂਦੀ ਹੈ, ਤੇ ਉਸ ਟਾਈਮ ਤੇ ਸਿਰਫ ਵਾਹਿਗੁਰੂ ਵਾਹਿਗੁਰੂ ਨਿਕਲ ਰਿਹਾ ਸੀ ਤੇ ਮਾਨ ਸਾਹਿਬ ਦਾ ਧੰਨਵਾਦ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਹੀ ਨਿਕਲ ਰਿਹਾ ਸੀ।
ਫਿਰ ਉਸ ਤੋਂ ਬਾਅਦ ਦਿੱਲੀ ਮੁਲਾਕਾਤ ਹੋਈ, ਮੀਟਿੰਗ ਹੋਈ?
ਜਦੋਂ ਦਿੱਲੀ ਬੁਲਾਇਆ ਗਿਆ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਨੇ ਇੱਕ ਆਮ ਜਿਵੇਂ ਆਪਣਾ ਪਿਓ ਇੱਕ ਪੁੱਤਰ ਨੂੰ ਮਿਲਦਾ ਇਸੇ ਤਰ੍ਹਾਂ ਮਿਲੇ ਤੇ ਉਹਨਾਂ ਨੇ ਕਿਹਾ ਤੁਹਾਡੀ, ਉਹਨਾਂ ਨੇ ਵੀ ਸੇਮ ਵਰਡ ਕੇ ਪਾਰਟੀ ਪ੍ਰਤੀ ਵਫਾਦਾਰੀ ਦੇਖਦੇ ਹੋਏ ਤੁਸੀਂ ਬਹੁਤ ਇਮਾਨਦਾਰੀ ਨਾਲ ਸੇਵਾ ਕੀਤੀ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹਾਂ ਤੇ ਮੈਂ ਆਸ ਕਰਦਾ ਕਿ ਅੱਗੇ ਵੀ ਤੁਸੀਂ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਓਗੇ। ਸੋ ਮੈਂ ਉਹਨਾਂ ਨਾਲ ਵਾਅਦਾ ਕਰਕੇ ਆਇਆ ਤੇ ਮੈਂ ਤੁਹਾਡੇ ਚੈਨਲ ਰਾਹੀਂ ਪੰਜਾਬ ਦੇ ਲੋਕਾਂ ਨਾਲ ਵੀ ਵਾਅਦਾ ਕਰਦਾ ਤੇ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਵੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਮੈਂ ਸੇਵਾ ਕਰਾਂਗਾ। ਜਿਹੜੀ ਵੀ ਜ਼ਿੰਮੇਵਾਰੀ ਮੈਨੂੰ ਮਿਲੀ ਆ, ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ।
ਮੁੰਡੀਆਂ ਸਾਹਿਬ, ਜਦੋਂ ਇਹ ਸਾਰੀ ਗੱਲਬਾਤ ਹੋ ਗਈ, ਉਦੋਂ ਜ਼ਿਹਨ ਦੇ ਵਿੱਚ ਕੀ ਆ ਰਿਹਾ ਸੀਗਾ? ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਆਏ ਹਾਂ ਜ਼ਿਮਨੀ ਚੋਣਾਂ ਜਿੰਨੀਆਂ ਵੀ ਹੋਈਆਂ, ਜਿੱਥੇ ਵੀ ਜ਼ਿੰਮੇਵਾਰੀ ਲਾਈ, ਕਿਉਂਕਿ ਅਸੀਂ ਹੁਣ ਤੋਂ ਪਹਿਲਾਂ ਜਿੰਨੇ ਵੀ ਸਟੂਡੀਓ ਲਾਈਵ ਦੌਰਾਨ ਵੀ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਕਿ ਕਿਹੜੀਆਂ-ਕਿਹੜੀਆਂ ਕਾਬਲੀਅਤ ਦੇਖ ਕੇ ਮੁੰਡੀਆਂ ਹੁਣਾਂ ਨੂੰ ਜਾਂ ਬਾਕੀ ਨਵੇਂ ਚਿਹਰੇ ਜਿਹੜੇ ਪੰਜ ਆਏ ਆ, ਰਿਪਲੇਸ ਕੀਤਾ ਬਾਕੀਆਂ ਨੂੰ, ਤਾਂ ਕਰਕੇ ਤਾਂ ਕਾਬਲੀਅਤ ਦੇਖ ਕੇ, ਕੰਮਕਾਜ ਦੇਖ ਕੇ ਤੁਸੀਂ ਪਰਸਨਲੀ ਤੌਰ ਤੇ ਕੀ ਮੰਨਦੇ ਹੋ, ਕਿਹੜੀਆਂ ਕਿਹੜੇ ਕੰਮ ਦੇਖ ਕੇ ਤੁਹਾਨੂੰ ਚੁਣਿਆ ਗਿਆ? ਕਿਉਂਕਿ ਤਕਰੀਬਨ 18 ਤੋਂ 20 ਲੋਕ ਫਿਲਟਰ ਕੀਤੇ ਗਏ ਸੀ, ਉਹਨਾਂ ਦੇ ਵਿੱਚੋਂ ਪੰਜ ਚੁਣੇ ਗਏ ਆ।
ਪਰਮਾਤਮਾ ਦੀ ਕਿਰਪਾ ਕਹੂੰਗਾ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਰਾਘਵ ਚੱਢਾ ਜੀ ਦੀ, ਸੰਦੀਪ ਪਾਠਕ ਜੀ ਦੀ, ਕਿਉਂਕਿ ਜਿਹੜਾ ਵੀ ਮੈਨੂੰ ਪਾਰਟੀ ਵੱਲੋਂ ਹੁਕਮ ਲੱਗਦਾ ਸੀ, ਮੈਂ ਪੂਰੀ ਇਮਾਨਦਾਰੀ ਨਾਲ ਤੁਰੰਤ ਉੱਥੇ ਸੇਵਾ ਕਰਨ ਪਹੁੰਚ ਜਾਂਦਾ ਸੀ। ਤੋ ਇਮਾਨਦਾਰੀ ਨਾਲ ਜਦੋਂ ਸੇਵਾ ਕਰ ਰਹੇ ਹਾਂ ਤੇ ਜਿੱਥੇ ਪਰਮਾਤਮਾ ਕਿਰਪਾ ਕਰਦਾ ਤੇ ਉਸ 'ਤੇ ਪਾਰਟੀ ਸੁਪਰੀਮੋ ਵੀ ਬਹੁਤ ਕਿਰਪਾ ਕਰਦਾ ਕਿ ਇਹ ਮੁੰਡਾ ਇਹਦੀ ਸੇਵਾ ਕਰ ਰਿਹਾ, ਸੇਵਾ ਕਰ ਰਿਹਾ ਤੇ ਇਹਨੂੰ ਹੋਰ ਸੇਵਾ ਮਿਲਣੀ ਚਾਹੀਦੀ ਆ। ਸੋ ਜੇ ਅੱਜ ਉਹਨਾਂ ਨੇ ਵਿਸ਼ਵਾਸ ਕੀਤਾ ਤੇ ਮੈਂ ਉਹਨਾਂ ਨਾਲ ਵਾਅਦਾ ਵੀ ਕਰਕੇ ਆਇਆ, ਚੰਦ ਮੀਡੀਆ ਦੇ ਰਾਹੀਂ ਵੀ ਮੈਂ ਲੋਕਾਂ ਨਾਲ ਵੀ ਵਾਅਦਾ ਕਰਦਾ, ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨਾਲ ਵੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਕਰੂੰਗਾ। ਇਹੀ ਮੇਰਾ ਮੇਨ ਮੁੱਖ ਮਕਸਦ ਹੈ, ਆਖਰੀ ਸਾਹ ਤੱਕ ਪੰਜਾਬ ਦੇ ਲੋਕਾਂ ਦੀ ਸੇਵਾ ਕਰੂੰਗਾ।
ਰੈਵਨਿਊ ਡਿਪਾਰਟਮੈਂਟ ਦਿੱਤਾ, ਬਹੁਤ ਹੀ ਅਹਿਮ ਡਿਪਾਰਟਮੈਂਟ ਆ, ਬਹੁਤ ਹੀ ਅਹਿਮ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ, ਕਿਉਂਕਿ ਬ੍ਰਹਮ ਸ਼ੰਕਰ ਜਿੰਪਾ ਉਹਨਾਂ ਦੇ ਕੋਲ ਇਹ ਡਿਪਾਰਟਮੈਂਟ ਸੀਗਾ, ਕਿਉਂਕਿ ਉਹ ਲਗਾਤਾਰ ਜ਼ਿਕਰ ਕਰਦੇ ਰਹੇ ਕਿ ਪਿਛਲੀਆਂ ਸਰਕਾਰਾਂ ਨਾਲੋਂ ਦੇਖੋ ਸਾਡਾ ਆਹ ਰਿਕਾਰਡ ਚੰਗਾ ਹੋਇਆ, ਆਹ ਰੈਵਨਿਊ ਅਸੀਂ ਡਬਲ ਕਰਤਾ, ਟ੍ਰਿਪਲ ਕਰਤਾ, ਇਸ ਤਰੀਕੇ ਦਾ ਜ਼ਿਕਰ ਕਰਦੇ ਰਹੇ। ਔਰ ਉੱਥੇ ਕਰਪਸ਼ਨ ਵੀ ਇਸ ਡਿਪਾਰਟਮੈਂਟ ਦੇ ਵਿੱਚ ਹੈ, ਕਿਉਂਕਿ ਜ਼ਿੰਮੇਵਾਰੀ ਆਪਣੇ ਆਪ ਦੇ ਵਿੱਚ ਬਹੁਤ ਹੈ, ਇੱਕ ਤਾਂ ਰੈਵਨਿਊ ਨੂੰ ਲੈ ਕੇ ਔਰ ਦੂਸਰੇ ਪਾਸੇ ਕਰਪਸ਼ਨ ਤੇ ਨਕੇਲ ਕੱਸਣਾ। ਕਿਵੇਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮੋਨੀਟਰ ਕਰੋਗੇ, ਕਿਵੇਂ ਤੁਸੀਂ ਯੂਟਿਲਾਈਜ਼ ਕਰੋਗੇ?
ਜਦੋਂ ਸੇਵਾਦਾਰੀ ਬਣ ਗਏ, ਪਰਮਾਤਮਾ ਦੀ ਕਿਰਪਾ ਹੋ ਗਈ, ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੇ ਵਿਸ਼ਵਾਸ ਕੀਤਾ ਤੇ ਮੈਂ ਤੇ ਪੂਰੇ ਪਰਮਾਤਮਾ ਤੇ ਵਿਸ਼ਵਾਸ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਪਰਮਾਤਮਾ ਦੀ ਸੇਵਾ ਕਰਾਊਗਾ। ਵੱਡੇ ਤੋਂ ਵੱਡਾ ਡਿਪਾਰਟਮੈਂਟ ਵੀ ਜਿਹੜਾ ਵੀ ਮਿਲਿਆ ਮੈਨੂੰ, ਇਹ ਤੁਸੀਂ ਦੱਸਿਆ, ਉਹਨੂੰ ਮੈਂ ਪੂਰੀ ਇਮਾਨਦਾਰੀ ਨਾਲ ਤੇ ਵਧੀਆ ਚਲਾਵਾਂਗੇ। ਜੇ ਰੈਵਨਿਊ ਡਿਪਾਰਟਮੈਂਟ ਹੈ ਤੇ ਰੈਵਨਿਊ ਦੇਖੋ, ਜਿਹੜੇ ਪਹਿਲੇ ਮਿਨਿਸਟਰ ਸੀ ਉਹਨਾਂ ਨੇ ਵਧੀਆ ਸੇਵਾ ਕੀਤੀ ਹੈ ਤੇ ਮੈਂ ਵੀ ਪੂਰੀ ਇਮਾਨਦਾਰੀ ਨਾਲ ਸੇਵਾ।
ਪਰਿਵਾਰ ਨੂੰ ਜਦੋਂ ਦੱਸਿਆ, ਪਰਿਵਾਰ ਦੇ ਵਿੱਚ ਕੀ ਖੁਸ਼, ਵਾਕਈ ਜ਼ਾਹਿਰ ਜਿਹੀ ਗੱਲ ਆ ਖੁਸ਼ੀ ਦੀ ਲਹਿਰ ਹੋਊਗੀ, ਪਰਿਵਾਰ ਦਾ ਰਿਸਪਾਂਸ ਕੀ ਸੀਗਾ? ਕਿ ਕਿਉਂਕਿ ਜਿਸ ਤਰੀਕੇ ਨਾਲ ਐਮਐਲਏ ਤੋਂ ਬਾਅਦ ਹੁਣ ਇਹ ਬਹੁਤ ਵੱਡੀ ਪ੍ਰਮੋਸ਼ਨ ਹੈ ਇਹ।
ਦੇਖੋ, ਜਦੋਂ ਮੈਨੂੰ ਕਾਲ ਆਈ ਤੇ ਮੈਂ ਘਰੇ ਜਦੋਂ ਕਾਲ ਕੀਤੀ, ਸਭ ਤੋਂ ਪਹਿਲਾਂ ਤੇ ਮੈਂ ਆਪਣੀ ਮਾਤਾ ਜੀ ਨਾਲ, ਵਾਈਫ ਨਾਲ, ਬੱਚਿਆਂ ਨਾਲ ਜਦੋਂ ਗੱਲ ਕੀਤੀ, ਪਰ ਮੈਂ ਉਹਨਾਂ ਨੂੰ ਜ਼ਾਹਰ ਨਹੀਂ ਕਰ ਰਿਹਾ ਸੀ ਕਿ ਮੈਂ ਅੰਦਰੋਂ ਰੋ ਰਿਹਾ, ਕਿਉਂਕਿ ਪਿਤਾ ਜੀ 19 'ਚ ਚਲੇ ਗਏ ਸੀ, ਉਹਨਾਂ ਦੀ ਬਹੁਤ ਯਾਦ ਆਉਂਦੀ ਹੈ ਤੇ ਉਹਨਾਂ ਦੀ ਫੌਜ 'ਚ ਸੇਵਾ ਕੀਤੀ ਆ, ਉਹਨਾਂ ਦੀ ਫੌਜੀ ਦੇ ਬੇਟੇ ਆ ਜੀ, ਤੇ ਉਹਨਾਂ ਦੀ ਕੀਤੀ ਹੋਈ ਸੇਵਾ ਨੂੰ ਦੇਖਦੇ ਪਰਮਾਤਮਾ ਨੇ ਕਿਰਪਾ ਕੀਤੀ ਹੈ।
ਇਮੋਸ਼ਨਲ ਸੀਗੇ ਤੁਸੀਂ? ਤੁਸੀਂ ਦੱਸਿਆ ਫੌਜੀ ਦੇ ਬੇਟੇ ਹੋ।
ਤੇ ਮੈਂ ਫਾਦਰ ਸਾਹਿਬ ਨੂੰ ਹਮੇਸ਼ਾ ਆਪਣੇ ਅੰਗ ਸੰਗ ਸਮਝਦਾ, ਆਪਣੇ ਗੁਰੂ ਸਾਹਿਬ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਗੁਰੂ ਸਾਹਿਬ ਨਾਲ ਵੀ ਵਾਅਦਾ ਕਰਦਾ, ਪਾਰਟੀ ਸੁਪਰੀਮੋ ਨਾਲ ਵੀ ਵਾਅਦਾ ਕਰਦਾ, ਮੁੱਖ ਮੰਤਰੀ ਸਾਹਿਬ ਨਾਲ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਮੈਂ ਸੇਵਾ ਕਰੂੰਗਾ।
ਅਖੀਰਲਾ ਮੇਰਾ ਸਵਾਲ ਆ, ਰਵਨੀਤ ਬਿੱਟੂ ਹੁਣੀ, ਕਿਉਂਕਿ ਜਿਸ ਤਰ੍ਹਾਂ ਇਮੋਸ਼ਨਲ ਵੀ ਹੋ ਫਾਦਰ ਸਾਹਿਬ ਨੂੰ ਲੈ ਕੇ।
ਜੇ ਅੱਜ ਹੁੰਦੇ ਤਾਂ ਬਹੁਤ ਖੁਸ਼ ਹੋਣਾ ਸੀ ਉਹਨਾਂ ਨੇ।
ਤੇ ਉਹ ਹੁੰਦੇ ਬਹੁਤ ਜ਼ਿਆਦਾ ਖੁਸ਼ ਹੁੰਦੇ, ਬਹੁਤ।
ਪਰ ਮਦਰ ਨੇ ਸਪੋਰਟ ਕੀਤਾ, ਮਦਰ ਨਾਲ ਹੈਗੇ ਨੇ ਨਾਲ?
ਮਦਰ ਬਹੁਤ ਦਇਆ ਕਰਦੇ, ਸਾਰਾ ਦਿਨ ਪਾਠ ਤੇ ਰਹਿੰਦੇ ਆ। ਉਹਨਾਂ ਦੀ ਭਜਨ ਬੰਦਗੀ ਦੀ ਕਿਰਪਾ ਹੋਈ ਹੈ। ਸਵੇਰੇ ਉੱਠ ਕੇ ਘਰੋਂ ਜਾਣ ਲੱਗੇ ਉਹਨਾਂ ਨੂੰ ਚਰਨ ਬੰਦਨਾ, ਮੱਥਾ ਟੇਕ ਕੇ ਜਾਂਦਾ ਸੀ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਅੱਜ ਇੱਥੇ ਪਹੁੰਚੇ।
Thank you so much. ਤਾਂ ਬਹੁਤ ਇਮੋਸ਼ਨਲ ਨੇ Hardeep Singh Mundian, ਬਹੁਤ ਇਮੋਸ਼ਨਲ ਹੋ ਗਏ ਸੀ। ਕਹਿੰਦੇ ਪਿਤਾ ਜੀ ਅੱਜ ਨਾਲ ਹੁੰਦੇ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਣੀ ਸੀ। ਹੁਣ ਵੀ ਕਿਉਂਕਿ ਇਮੋਸ਼ਨਲ ਸੀਗੇ, ਅੱਖਾਂ ਪੂੰਝ ਰਹੇ ਸੀਗੇ ਆਪਦੀਆਂ। ਤਾਂ ਆਪਣੇ ਆਪ ਤੇ ਜਦੋਂ ਆਮ ਘਰਾਂ ਦੇ ਮੁੰਡਿਆਂ ਨੂੰ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਮਿਲਦੀਆਂ ਨੇ ਤਾਂ ਹਰਦੀਪ ਸਿੰਘ ਮੁੰਡੀਆਂ ਕਹਿੰਦੇ ਕਿ ਅਸੀਂ ਤਨਦੇਹੀ ਦੇ ਨਾਲ ਕੰਮ ਕਰਾਂਗੇ। ਹੁਣ ਵੀ ਦਿਨ ਰਾਤ ਇੱਕ ਕਰਕੇ ਕੰਮ ਕੀਤਾ ਹੈ ਤਾਂ ਅੱਗੇ ਵੀ ਅਸੀਂ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ। ਤਿੰਨ ਅਹਿਮ ਡਿਪਾਰਟਮੈਂਟ ਦਿੱਤੇ ਗਏ ਆ। ਬ੍ਰਹਮ ਸ਼ੰਕਰ ਜਿੰਪਾ ਹੁਣਾਂ ਦੇ ਕੋਲ ਜਿਹੜੇ ਡਿਪਾਰਟਮੈਂਟ ਸੀ, ਹੁਣ ਹਰਦੀਪ ਸਿੰਘ ਮੁੰਡੀਆਂ ਹੁਣਾਂ ਨੂੰ ਦਿੱਤੇ ਆ। ਇੰਟਰਵਿਊ ਦੌਰਾਨ ਭਾਵੁਕ ਵੀ ਹੋ ਗਏ। pro punjab tv ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਜੇ ਅੱਜ ਪਿਤਾ ਜੀ ਹੁੰਦੇ, ਆਮ ਇੱਕ ਫੌਜੀ ਦਾ ਬੇਟਾ ਮੈਂ, ਫੌਜੀ ਦੇ ਬੇਟੇ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜੇ ਅੱਜ ਪਿਤਾ ਜੀ ਵੀ ਹੁੰਦੇ ਤਾਂ ਉਹਨਾਂ ਨੇ ਬਹੁਤ ਖੁਸ਼ ਹੋਣਾ ਸੀ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro punjab TV, ਚੰਡੀਗੜ੍ਹ।